ਲਓ ਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਲਓ ਜੀ, ਇਹ ਆਪਾਂ ਬਣਾਉਣ ਲੱਗੇ 10 ਕੁ ਸਾਲ ਦੀ ਗਰਲ ਜੀ ਦੀ ਕੋਟੀ ਆ, ਪੂਰੇ ਬਾਜੂ ਆ। ਤੁਹਾਨੂੰ ਫਿਰ ਪੂਰੀ ਪ੍ਰੋਪਰ ਬਣ ਕੇ ਤਿਆਰ ਹੋਈ ਤੁਹਾਨੂੰ ਫੇਰ ਵੀ ਦਿਖਾਵਾਂਗੇ। ਤੇ ਇਹ ਆਪਾਂ ਲਾਉਣੇ ਜੀ ਕਾਲਰ ਇਹਦੇ। ਆਪਾਂ ਇੱਥੋਂ ਕਢਾਈ ਪਾ ਲਈ, 9 ਕੁੰਡੇ, 5 4 ਇੱਕ ਵਾਰੀ, 5 ਇੱਕ ਵਾਰੀ ਪਾ ਕੇ ਆਪਾਂ 9 ਕੁੰਡੇ ਘਟਾ ਲਏ ਇੱਥੋਂ ਤੱਕ। ਫਿਰ ਆਪਾਂ ਇੱਕ ਉਂਗਲ ਖਜ਼ਾਨੀ ਬੁਣ ਲਿਆ, ਕਿਉਂਕਿ ਜ਼ਿਆਦਾ ਹੁੰਦੇ ਤੇ ਫਿਰ ਗਲਾ ਵੱਡਾ ਨਾ ਹੋ ਜਾਵੇ। ਤੇ ਇਹ ਆਪਾਂ ਹੁਣ ਬਣਾਉਣ ਲੱਗੇ ਫੱਟੀ, ਇਹ ਤੁਹਾਨੂੰ ਦਿਖਾਉਣੀ। ਆਪਾਂ ਅੱਧੋ ਦੀ ਕਰ ਲਈ, 18 ਜੋਟੇ ਇੱਧਰ ਕਰ ਲਏ, 18 ਜੋਟੇ ਇੱਧਰ, ਪ੍ਰੋਪਰ ਆਪਾਂ ਵਿਚਾਲੇ ਕਰ ਲਿਆ। ਤੇ ਗਾਂਹ ਆਪਾਂ ਤੁਹਾਨੂੰ ਫੇਰ ਦਿਖਾਉਣੀ ਆਪਾਂ ਕਿਵੇਂ ਬਣਾਵਾਂਗੇ। ਫਿਰ ਆਪਾਂ ਇੱਥੋਂ ਸ਼ੁਰੂ ਕਰ ਲਿਆ। ਲਓ ਜੀ, ਬਣੇ ਰਹੋ ਵੀਡੀਓ ਦੇ ਨਾਲ ਜੀ। ਦੇਖੋ, ਇਹ ਤੁਹਾਨੂੰ ਦਿਖਾਇਆ ਸੀ ਆਪਾਂ ਸੈਂਟਰ 'ਚ ਅੱਧੋ ਅੱਧੀ ਕੀਤਾ ਸੀਗਾ। ਲਓ ਜੀ, ਆਹ ਸਾਈਡ ਆਪਾਂ ਬੁਣ ਕੇ ਤਿਆਰ ਕਰ ਲਈ। ਆਪਾਂ ਫਿਰ ਇਹਦੇ ਕਾਲਰ ਚੱਕਾਂਗੇ, ਤੁਹਾਨੂੰ ਕਾਲਰ ਫਿਰ ਸਵੇਰੇ ਦਿਖਾਵਾਂਗੇ। ਦੇਖੋ ਜੀ, ਜਦੋਂ ਕਾਲਰ ਚੱਕਣੇ ਆ, ਆਹ ਮੈਂ ਵੀਡੀਓ ਤਾਂ ਹੀ ਬਣਾਈ ਆ ਫਿਰ, ਕੋਈ ਕਾਲਰ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਣਾ। 7 ਕੁੰਡੇ ਆਪਾਂ ਨਾ, ਇਹ 7 ਆਪਾਂ ਇੱਥੇ ਰੱਖ ਲਏ। ਫਿਰ ਜਦੋਂ ਆਪਾਂ ਜੋਟੇ ਚੱਕਾਂਗੇ, ਆ ਸਾਰੇ ਨਾਲ ਨਾਲ ਚੱਕਦੇ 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 ਨਾਲ ਜਾਵਾਂਗੇ। ਦੇਖੋ ਜੀ, ਤੇ ਹੁਣ ਆਪਾਂ ਬਣਾ ਕੇ ਇਧਰੋਂ ਤਿਆਰ ਕਰਦੇ ਹਾਂ। ਇਹ ਵੀ ਆਪਾਂ ਇਸ ਤਰ੍ਹਾਂ ਬਣਾਵਾਂਗੇ। ਤੇ ਜਿਹੜੀ ਆਹ ਚੀਜ਼ ਆ, ਜਿਹੜੇ ਕੁੰਡੇ ਆ, ਇਹਦੀ ਬੈਕ ਸਾਈਡ ਚੱਕਣੇ ਪੈਣਗੇ। ਤੁਹਾਨੂੰ ਦਿਖਾਵਾਂਗੇ ਆਪਾਂ ਤੁਹਾਨੂੰ ਇਹ। ਆ ਇੱਥੋਂ ਬੈਕ ਚੱਕਾਂਗੇ 6 ਕੁੰਡੇ, ਫਿਰ ਇਹ ਪ੍ਰੋਪਰ ਬਟਨ ਪੱਟੀ ਬਣ ਜੂਗੀ। ਦੇਖੋ ਜੀ, ਤੁਹਾਨੂੰ ਫੇਰ ਦਿਖਾਉਣੇ ਆ ਤੁਹਾਨੂੰ ਕੇਰਾ ਆਪਣਾ ਪ੍ਰੋਪਰ ਇੱਧਰਲੀ ਬੁਣ ਕੇ ਫਿਰ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਇਸ ਤਰ੍ਹਾਂ ਕਾਲਰ ਤੁਸੀਂ ਵੀ ਬਣਾਉਣੇ ਹੋਏ, ਇਸ ਤਰ੍ਹਾਂ ਕਢਾਈ ਪਾ ਕੇ ਆਪਾਂ ਤਿੰਨ ਤਿੰਨ ਕਰਦੇ ਕਢਾਈ ਪਾਈ ਹੈ, ਤਿੰਨ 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 ਕਰਦੇ ਤੇ 8 ਜੋਟੇ ਆਪਾਂ ਰੱਖ ਲਏ ਇੱਥੋਂ, 8 ਜੋਟੇ ਆਹ। ਲਓ ਜੀ, ਦੇਖੋ ਜੀ, ਇੱਧਰਲੀ ਸਾਈਡ ਆਪਾਂ ਬੁਣ ਕੇ ਤਿਆਰ ਕਰ ਲਈ। ਬਹੁਤ ਭੈਣਾਂ ਦੇ ਕੁਐਸਚਨ ਇਹ ਚੀਜ਼ ਦੇ ਆਉਂਦੇ ਹੁੰਦੇ ਸੀ ਕਿ ਜੀ ਸਾਨੂੰ ਜਿਹੜੀ ਫੱਟੀ ਬਟਨ ਫੱਟੀ ਚੱਕਦੇ ਆ ਨਾ ਤੁਸੀਂ, ਉਹ ਫਿਰ ਕਿਵੇਂ ਚੱਕਦੇ? ਦੇਖੋ ਜੀ, ਦੇਖੋ ਆਪਾਂ ਆਪ ਚੱਕਣ ਲੱਗੇ ਆ ਨਾ। ਲਓ ਜੀ, ਆਪਾਂ 6 ਕੁੰਡੇ ਚੱਕਣੇ ਆ ਆਹ ਮਗਰਲੀ ਸਾਈਡ ਤੋਂ, 2, 2, 3, 4, 5 ਤੇ ਆਹ ਹੋ ਗਏ 6, ਆਹ 6 ਹੋ ਗਏ। ਆਪਾਂ 6 ਕੁੰਡੇ ਬਟਨ ਪੱਟੀ ਮਗਰਲੀ ਸਾਈਡ ਤੋਂ ਚੱਕਣੇ। ਦੇਖੋ ਜੀ, ਆਹ ਦੇਖੋ, ਆਹ ਬਟਨ ਪੱਟੀ ਆ ਗਈ ਨਾ। ਆਹ ਦੇਖੋ, ਬਟਨ ਪੱਟੀ ਆ ਗਈ ਮਗਰਲੀ ਸਾਈਡ ਵਾਲੀ, ਆਪਾਂ ਇਸ ਤਰ੍ਹਾਂ ਚੱਕ ਲਈ 6 ਕੁੰਡੇ। ਦੇਖੋ ਜੀ, ਲਓ ਜੀ, ਫਿਰ ਆਪਾਂ ਤੁਹਾਨੂੰ ਫੇਰ ਦਿਖਾਉਣੀ ਆ। ਫਿਰ ਆਪਾਂ 6 ਕੁੰਡੇ ਚੱਕ ਲਏ ਤੇ ਫਿਰ ਆਪਾਂ ਵੀ ਇੱਧਰ ਜਿਵੇਂ ਇਸ ਤਰ੍ਹਾਂ ਬਣਿਆ ਨਾ, ਤੇ ਇਸ ਤਰ੍ਹਾਂ ਬਣਾ ਕੇ ਆਪਾਂ ਇੱਧਰਲੀ ਸਾਈਡ ਤਿਆਰ ਕਰਦੇ। ਲਓ ਜੀ, ਦੇਖੋ, ਇਹ ਆਪਾਂ ਬਣਾਈ ਹੈ ਕੋਟੀ। ਇਹਦਾ ਆਪਾਂ ਤੁਹਾਨੂੰ ਫੇਰ ਦੱਸਾਂਗੇ। ਪਹਿਲਾਂ ਆਪਾਂ ਦੱਸਦੇ ਹਾਂ ਜਿਹੜੀ ਕਾਲਰ ਫੱਟੀ ਬਣਾਈ ਆਪਾਂ। ਦੇਖੋ ਜੀ, ਇਹ ਕਾਲਰ ਭਾਗ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ। ਦੇਖੋ, ਆਹ ਦੇਖੋ ਜੀ, ਇਹ ਕਾਲਰ ਬਟਨ ਪੱਟੀ ਜਿਹਨੂੰ ਕਹਿੰਦੇ ਆ। ਦੇਖੋ, ਆਹ ਹੋ ਗਈ ਬਟਨ ਪੱਟੀ। ਇਹ ਆਪਾਂ ਜੋਟੇ 6 7 ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਰੱਖ ਲਏ ਤੇ ਫਿਰ ਆਪਾਂ ਇਹਦੇ ਵਿੱਚ ਫਿਰ ਆਪਾਂ ਜੋਟੇ ਚੱਕਾਂਗੇ ਸਾਰੇ, ਤੇ ਇੱਧਰ ਵੀ ਚੱਕਾਂਗੇ ਇਸ ਤਰ੍ਹਾਂ, ਇੱਥੋਂ ਚੱਕਾਂਗੇ ਜੋਟੇ। ਦੇਖੋ ਜੀ, ਇਹ ਬਟਨ ਪੱਟੀ ਆ, ਕਿਉਂਕਿ ਇਹ 10 11 ਸਾਲ ਦੇ ਬੱਚੇ ਦੀ ਆ ਇਹ। ਫਿਰ ਬਟਨ ਵਾਲਾ ਆਪਾਂ ਕੱਢਿਆ ਨਹੀਂ ਹੈਗਾ ਗਾ, ਕਿ ਛੋਟੇ ਬੱਚੇ ਦੀ ਹੁੰਦੀ ਕਾਲਰ ਵਾਲੀ, ਫਿਰ ਆਪਾਂ ਬਟਨ ਕੱਢ ਦਿੰਦੇ, ਬਟਨ ਦੀ ਲੋੜ ਨਹੀਂ ਪੈਣੀ ਇੱਥੇ ਕੱਢਣ ਦੀ, ਪ੍ਰੋਪਰ ਸਹੀ ਆ ਜਾਣਾ ਵਾ। ਦੇਖੋ ਜੀ, ਇਹ ਆਪਾਂ ਦੂਜਾ ਭਾਗ ਆਪਾਂ ਫਿਰ ਤੁਹਾਨੂੰ ਆਹ ਵੀ ਆਹ ਮਗਰਲੀ ਸਾਈਡ ਆ ਗਈ, ਆਹ ਮਗਰਲੀ ਸਾਈਡ ਆ ਗਈ। ਇਹ ਆਪਾਂ ਜੋੜਾਂਗੇ, ਜੋੜ ਕੇ ਫਿਰ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਕਿ ਆਪਾਂ ਹੁਣ ਤੁਹਾਨੂੰ ਇੱਥੋਂ ਤੱਕ ਦਿਖਾਉਣੀ ਆ। ਦੇਖੋ ਜੀ, ਤੁਸੀਂ ਵੀ ਬਟਨ ਪੱਟੀ ਬਣਾਉਣੀ ਹੋ, ਅੱਧ ਚੋਂ ਕਰਕੇ ਤੁਸੀਂ ਇੱਥੋਂ ਸੈਂਟਰ ਚੋਂ ਇੱਕ ਅੱਧੋ ਦੀ ਕਰ ਲਓ। ਸੱਤ ਸੱਤ ਕੁੰਡਿਆਂ ਦੀ ਫੱਟੀ ਪਾ ਲਈ, ਆਹ ਸੱਤਾਂ ਦੀ ਪਾਈ ਆ ਤੇ ਮਗਰਲੀ ਸਾਈਡ ਆਪਾਂ ਸੱਤ ਆ ਚੱਕ ਲਈ ਆ। ਦੇਖੋ ਜੀ, ਕਿੰਨੀ ਵਧੀਆ ਬਟਨ ਪੱਟੀ ਬਣ ਕੇ ਤਿਆਰ ਹੋਈ ਆ। ਤੇ ਇਹ ਆਪਾਂ ਪ੍ਰੋਪਰ ਇੱਥੋਂ ਜੋਟੇ ਚੱਕ ਕੇ ਫਿਰ ਆਪਾਂ ਕਾਲਰ ਬਣਾਵਾਂਗੇ। ਕਾਲਰਾਂ ਦੇ ਆਪਾਂ ਚੱਕਾਂਗੇ ਇੱਧਰਲੀ ਸਾਈਡ 14 ਜੋਟੇ, 14 ਜੋਟੇ ਇੱਧਰ ਚੱਕਾਂਗੇ, 14 ਜੋਟੇ ਆਪਾਂ ਇੱਧਰੋਂ ਚੱਕਾਂਗੇ। ਦੇਖੋ ਜੀ, ਲਓ ਜੀ, ਪ੍ਰੋਪਰ ਤੁਹਾਨੂੰ ਸਮਝ ਆਉਣੀ ਚਾਹੀਦੀ ਆ। ਮੈਂ ਤੁਹਾਨੂੰ ਕੱਲੀ ਕੱਲੀ ਗੱਲ ਡਿਟੇਲ 'ਚ ਸਮਝਾਈ ਆ। ਤੇ ਫਿਰ ਆਪਾਂ ਕਾਲਰ ਬਣਾ ਕੇ ਜੜ ਕੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਕੇਰਾਂ ਆਪਾਂ ਹੁਣ ਤੁਹਾਨੂੰ ਬਟਨ ਪੱਟੀ ਦਾ ਪ੍ਰੋਪਰ ਤੁਹਾਨੂੰ ਦੱਸਿਆ ਗਾ ਵੀ ਤੁਸੀਂ ਅੱਧ 'ਚ ਕਰ ਲੈਣੀ ਹੈ। ਤੁਸੀਂ ਆਹ ਚੀਜ਼ ਸੱਤ ਕੁੰਡੇ ਪੁੱਠੇ ਬਣਾ ਲੈਣੇ ਆ। ਹਾਂ, ਇਹ ਚੱਕ ਕੇ ਪਿਛਲੀ ਸਾਈਡ ਸੱਤ ਆ ਚੱਕ ਲੈਣੇ ਤੁਸੀਂ, ਫਿਰ ਇਕੱਠੇ ਹੀ ਜੋੜ ਕੇ ਸਾਰਾ ਬੁਣ ਲੈਣਾ ਇਹ। ਬਹੁਤ ਵਧੀਆ ਬਣ ਕੇ ਫਿਰ ਇਹ ਕਾਲਰ ਤਿਆਰ ਹੁੰਦੇ ਆ ਇਹ। ਆਹ ਜੋਟੇ ਆਪਾਂ 7 ਕੁੰਡੇ 6 ਕੁੰਡੇ ਇਹ ਰੱਖਣੇ ਹੁੰਦੇ ਆ, ਕਿਉਂਕਿ ਫਿਰ ਇੱਕ ਤਾਂ ਇਹਦੇ ਨਾਲ ਉੱਚਾ ਨੀਵਾਂ ਨਹੀਂ ਹੁੰਦਾ, ਪ੍ਰੋਪਰ ਸਹੀ ਬਣ ਕੇ ਤਿਆਰ ਹੋਊਗਾ ਆਹ ਚੀਜ਼ ਜਿਹੜੀ ਆਹ। ਲਓ ਜੀ, ਇਹ ਬਟਨ ਪੱਟੀ ਸੀਗੀ, ਕਿਉਂਕਿ ਮੈਂ ਕਿਹਾ ਚਲੋ ਆਪਾਂ ਬਣਾਈਏ, ਤੁਹਾਨੂੰ ਦਿਖਾਈਏ ਤੁਹਾਨੂੰ। ਤੇ ਜਦੋਂ ਪ੍ਰੋਪਰ ਬਣ ਕੇ ਤਿਆਰ ਆਪਾਂ ਪੂਰੀਆਂ ਬਾਹਾਂ ਲਾਉਣੀਆਂ ਇਹਦੇ ਤੇ ਬਣਾ ਕੇ, ਤੇ ਫਿਰ ਵੀ ਤੁਹਾਨੂੰ ਦਿਖਾਵਾਂਗੇ, ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਥੇ ਘੱਲਣੀ ਆ, ਹਜੇ ਨਹੀਂ ਆਪਾਂ ਦੱਸਦੇਗੇ। ਤੇ ਆਹ ਮਗਰਲੀ ਸਾਈਡ ਆਪਾਂ ਬਣਾ ਲਈ ਆ, ਇਹ ਮਗਰਲੀ ਸਾਈਡ ਆ। ਤੇ ਇਹ ਜੋੜ ਕੇ ਕਾਲਰ ਬਣਾ ਕੇ ਫਿਰ ਤੁਹਾਨੂੰ ਫੇਰ ਸੁਣੋ। ਚਲੋ ਜੀ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਨਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚ ਜਾਊਗਾ। ਚਲੋ।